ਦਿਲ ਮੇਰਾ ਕਿਉਂ ਰੋਈ ਜਾਂਦਾ ਏ? ਪਤੈ ਦਿਲ ਮੇਰਾ ਕਿਉਂ ਰੋਈ ਜਾਂਦਾ ਹੈ, ਕਿਸ ਯਾਦ ਵਿੱਚ ਇਹ ਖੋਈ ਜਾਂਦਾ ਹੈ, ਕਿਸ ਦੀ ਯਾਦ ਵਿੱਚ ਇਹ ਖੋਈ ਜਾਂਦਾ ਹੈ। ਰੋਂਦੇ ਨੂੰ ਜੋ ਨਾ ਉਸ ਦਿਨ ਦਾ ਛੱਡ ਗਿਆ ਯਾਰ, ਰੋਂਦੇ ਨੂੰ ਜੋ, ਰੋਂਦੇ ਨੂੰ ਜੋ ਉਸ ਦਿਨ ਦਾ ਛੱਡ ਗਿਆ ਯਾਰ, ਵਿੱਚ ਯਾਦ ਐਵੇਂ ਹੀ ਮੋਈ ਜਾਂਦਾ ਏ, ਵਿੱਚ ਯਾਦ ਐਵੇਂ ਹੀ ਮੋਈ ਜਾਂਦਾ ਏ। ਤਰਸੇਗਾ ਇੱਕ ਦਿਨ, ਤਰਸੇਗਾ ਇੱਕ ਦਿਨ ਸੋਹਣਾ ਮੁਖੜਾ ਦੇਖਣ ਲਈ, ਜੋ ਪਲਕਾਂ ਦਾ ਬੂਹਾ ਢੋਈ ਜਾਂਦਾ ਏ, ਜੋ ਪਲਕਾਂ ਦਾ ਬੂਹਾ ਢੋਈ ਜਾਂਦਾ ਏ। ਹਾਸਾ ਉਸਨੂੰ ਭੁੱਲਣਾ ਨਾ, ਹਾਸਾ ਉਸਨੂੰ ਭੁੱਲਣਾ ਨਾ, ਮੈਨੂੰ ਕਿਵੇਂ ਭੁਲਾਵੇਗਾ, ਜੋ ਮੇਰੇ ਸਾਹਾਂ ਵਿੱਚ ਸਮੋਈ ਬੈਠ ਜਾਂਦਾ ਏ, ਜੋ ਮੇਰੇ ਸਾਹਾਂ ਵਿੱਚ ਸਮੋਈ ਜਾਂਦਾ ਏ।